ਫਾਈਨਲ ਦਾ ਸਵਾਦ ਹੈ ਤਾਂ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਤੁਹਾਡੇ ਆਸ਼ੀਰਵਾਦ ਸਦਕਾ ਹੀ ਹੋ ਰਿਹਾ ਚਾਲੀਵਾਂ ਸਾਲਾਨਾ ਜੋੜ ਮੇਲਾ ਕਬੱਡੀ ਟੂਰਨਾਮੈਂਟ। ਫਾਈਨਲ ਦੇ ਵਿੱਚ ਜਿਹੜੀਆਂ ਟੀਮਾਂ ਬਦਰਾ ਤੇ ਸੂਰੇਵਾਲਾ ਪਚੱਤਰ ਕਿਲੋ ਵਰਗ ਦੇ ਵਿੱਚ ਸੂਰੇਵਾਲਾ ਦੀ ਟੀਮ ਚੈਂਪੀਅਨ ਟੀਮ ਰਹੀ ਹੈ, ਜਗਦੀਸ਼ ਲਹਿਰੀ ਜੀ ਦਾ ਵੀ ਧੰਨਵਾਦ। ਔਰ ਸੈਕਿੰਡ ਟੀਮ ਜਿਹੜੀ ਰਹੀ ਹੈ ਬਦਰਾ, ਉਹਦੇ ਵਿੱਚ ਮੈਨੇਜਮੈਂਟ ਵੱਲੋਂ ਬੈਸਟ ਉਹ ਰਜਿੰਦਰ ਮੈਂਡਕ ਕੱਢਿਆ ਗਿਆ ਜੀ। ਤਾੜੀ ਲਾ ਦਿਓ ਰਜਿੰਦਰ ਮੈਂਡਕ ਦੇ ਨਾਲ। ਪਚੱਤਰ ਕਿਲੋ ਵਰਗ ਦੇ ਵਿੱਚ ਬੈਸਟ ਰੇਡਰ ਜੇਤੂ ਟੀਮ ਦਾ ਸੂਰੇਵਾਲੇ ਦਾ। ਔਰ ਕੈਚਰ ਜਿਹੜਾ ਬੈਸਟ ਕੈਚਰ ਕੱਢਿਆ ਗਿਆ ਉਹ ਕਰਮੀ, ਜਿਨ੍ਹਾਂ ਨੇ ਤਿੰਨ ਜੱਫੇ ਲਾਏ ਸੀ, ਕਰਮੀ ਇਹ ਬੈਸਟ ਕੈਚਰ, ਇਹਦੇ ਨਾਂ ਤੇ ਵੀ ਤਾੜੀਆਂ ਲਾ ਦਿਓ। ਸੁਖਪਾਲ ਜੀ ਨੂੰ ਸਾਡੀ ਬੇਨਤੀ ਵੀ ਇਹਨਾਂ ਦਾ ਨਾਪ ਲੈ ਲਓ ਜਾਕਟਾਂ ਵਾਸਤੇ ਹੁਣੀ। ਕਰਮੀ ਤੇ ਜਿਹੜੇ ਰਜਿੰਦਰ ਮੈਡਕ ਜੀ ਆਪਣਾ ਨਾਪ ਦੇ ਦੇਣ ਉਹ ਬੈਸਟ ਰੇਡਰ ਵਾਸਤੇ ਬਾਬਾ ਇਲੈਕਟ੍ਰੋਨਿਕਸ ਤੇ ਸੁਖਪਾਲ ਜੀ ਵੱਲੋਂ ਇਹਨਾਂ ਨੂੰ ਜਿਹੜੀਆਂ ਜਾਕਟਾਂ ਦਿੱਤੀਆਂ ਜਾਣ, ਹੁਣ ਆਪਣਾ ਨਾਪ ਜ਼ਰੂਰ ਦੇ ਦੇਣ। ਸੁਖਪਾਲ ਟੇਲਰ ਜੀ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਰਜਿੰਦਰ ਮੈਡਕ ਤੇ ਕਰਮੀ ਜੀ ਨੂੰ ਆ ਕੇ ਮਿਲਣ ਪਚੱਤਰ ਕਿਲੋ ਵਰਗ ਦੇ ਵਿੱਚ।
ਬਾਈ ਸੁਖਪਾਲ ਟੇਲਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਬੈਸਟਾਂ ਦੇ ਵਾਸਤੇ ਜਿਹਨਾਂ ਨੇ ਜੈਕਟਾਂ ਜਿਹੜੀਆਂ ਉਹ ਦੇਣੀਆਂ ਨੇ। ਤੇ ਇਧਰ ਓਪਨ ਦੇ ਬੈਸਟ ਜਾਫੀ ਤੇ ਬੈਸਟ ਰੇਡਰ ਨੂੰ ਜਿਹੜਾ ਸੈਮਸੰਗ ਕੰਪਨੀਜ਼ ਦੇ ਮੋਬਾਈਲ ਨੇ ਜਿਹੜੇ ਉਹ ਦੇਣੇ ਨੇ, ਜਿੰਨਾਂ ਵੀਰਾਂ ਨੇ ਦੇਣੇ ਨੇ, ਬਹੁਤ ਬਹੁਤ ਧੰਨਵਾਦ। ਮੈਂ ਮਾਫੀ ਚਾਹੁੰਦਾ, ਮੈਂ ਉਹਨਾਂ ਦਾ ਨਾਮ ਨਹੀਂ ਜਾਣਦਾ, ਵਾਹਿਗੁਰੂ ਆਪ ਜਾਣੀ ਜਾਣਾ। ਬਹੁਤ ਬਹੁਤ ਧੰਨਵਾਦ। ਤੇ ਮੈਚ ਇਹ ਫਾਈਨਲ ਦੋ ਦੋ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ। ਬਾਈ ਰੁਪਿੰਦਰ ਜਲਾਲ ਉਹ ਮਾਈਕ ਤੇ ਆਉਣਗੇ। ਇੱਕ ਗੱਲ ਮੈਂ ਦੋਨੋਂ ਟੀਮਾਂ ਨੂੰ ਦੱਸਣੀ ਚਾਹੁੰਦਾ ਵੀ ਫਾਈਨਲ ਦੇ ਵਿੱਚ ਜਿਹੜਾ ਡੇਢ ਨੰਬਰ ਹੁੰਦਾ ਉਹ ਟੀਮ ਦੀ ਜਿੱਤ ਦਾ ਲੱਗੂਗਾ ਤੇ ਬੈਸਟਾਂ ਦੇ ਵਾਸਤੇ ਡੇਢ ਨੰਬਰ ਜਿਹੜਾ ਉਹ ਨਹੀਂ ਲੱਗੂ। ਜੇ ਜਾਫੀਆਂ ਦੇ ਟੱਚ ਜਿਹੜੇ ਉਹ ਬਰਾਬਰ ਰਹੇ ਤੇ ਫਿਰ ਜਿਹੜੇ ਉਹ ਟੱਚ ਗਿਣੇ ਜਾਣਗੇ, ਜੇ ਜੱਫੇ ਬਰਾਬਰ ਰਹੇ ਜਾਫੀਆਂ ਦੇ ਫਿਰ ਟੱਚ ਗਿਣੇ ਜਾਣਗੇ। ਇਹ ਮੈਂ ਪਹਿਲੀ ਜਿਹੜੀ ਗੱਲ ਹੈ ਉਹ ਕਲੀਅਰ ਕਰਨੀ ਚਾਹੁੰਦਾ। ਤੇ ਟੀਮ ਜਿਹੜੀ ਜਾੜਲੀ ਦੀ ਗਰਾਊਂਡ ਦੇ ਵਿੱਚ ਆਵੇ ਜੀ, ਜਾੜਲੀ ਟੀਮ ਜਿੱਥੇ ਵੀ ਹੈ ਜਾੜਲੀ ਆਵੇ ਜੀ ਜਲਦੀ।
ਔਰ ਓਪਨ ਦੇ ਵਿੱਚ
ਭਾਈ ਰੂਪਾ ਲੰਮੇ ਸਮੇਂ ਤੋਂ ਗਰਾਊਂਡ ਦੇ ਵਿੱਚ ਆ, ਜਾੜਲੀ ਆਵੇ ਜਲਦੀ ਜੀ, ਜਾੜਲੀ।
ਓਪਨ ਦੇ ਵਿੱਚ ਸਰਬਜੀਤ ਜੀ ਬੈਸਟ ਰੇਡਰ ਅਤੇ ਸਟਾਪਰ ਨੂੰ ਬਾਬਾ ਇਲੈਕਟ੍ਰੋਨਿਕਸ ਵੱਲੋਂ ਜੈਕਟਾਂ ਇਨਾਮ ਦਿੱਤੀਆਂ ਜਾਣਗੀਆਂ ਤੇ ਉਹਨਾਂ ਦੇ ਨਾਲ ਬਾਈ ਛਿੰਦੀ ਖੋਖਰ ਵੱਲੋਂ ਸੈਮਸੰਗ ਕੰਪਨੀ ਦੇ ਮੋਬਾਈਲ ਦਿੱਤੇ ਜਾਣਗੇ। ਖਿਡਾਰੀ ਵੀਰ ਨੋਟ ਕਰ ਲੈਣ, ਬੈਸਟ ਰੇਡਰ ਤੇ ਸਟਾਪਰ ਨੂੰ ਵੀ ਦਿਲ ਖਿੱਚਵੇਂ ਇਨਾਮ ਦਿੱਤੇ ਜਾ ਰਹੇ ਨੇ ਪ੍ਰਬੰਧਕਾਂ ਦੇ ਸਹਿਯੋਗ ਨਾਲ। ਔਰ ਮੈਨੇਜਮੈਂਟ ਨੂੰ ਮੈਂ ਬੇਨਤੀ ਕਰਾਂਗਾ ਬਾਈ ਕੁਲਦੀਪ ਖੋਖਰ ਜੀ ਦੇ ਇੱਕ ਵਾਰ ਫੇਰ ਫਾਈਨਲ ਦੇ ਵਿੱਚ ਇਹ ਰਿਕਾਰਡ ਰੱਖਣਗੇ ਓਪਨ ਮੁਕਾਬਲੇ ਦੇ ਵਿੱਚ ਬੈਸਟ ਰੇਡਰ ਅਤੇ ਸਟਾਪਰ ਦਾ। ਔਰ ਮੈਂ ਬੇਨਤੀ ਕਰਾਂਗਾ ਸੁਖਪਾਲ ਟੇਲਰ ਕਿ ਉਹ ਗਰਾਊਂਡ ਦੇ ਵਿੱਚ ਆ ਕੇ ਰਜਿੰਦਰ ਮੈਂਡਕ ਅਤੇ ਕਰਮੀ ਜੀ ਦਾ ਜਿਹੜਾ ਬੈਸਟ ਜਾਫੀ ਤੇ ਰੇਡਰ ਇਸ ਟੂਰਨਾਮੈਂਟ ਦਾ ਪਚੱਤਰ ਕਿੱਲੇ ਵਿੱਚ ਐਲਾਨੇ ਗਏ ਨੇ, ਉਹਨਾਂ ਦਾ ਨਾਪ ਲੈ ਲੈਣ, ਕਿਉਂਕਿ ਉਹਨਾਂ ਦਾ ਐਡਰੈਸ ਲੈ ਲੈਣ, ਫੋਨ ਨੰਬਰ ਲੈ ਲੈਣ ਔਰ ਵਧੀਆ ਫਿਟਿੰਗ ਵਾਲੀ ਜੈਕਟ ਬਣਾ ਕੇ ਦਿਲ ਖਿੱਚਵੇਂ ਇਨਾਮ ਵਾਲੀ ਉਹਨਾਂ ਨੂੰ ਪੁੱਛਦੀ ਕਰ ਦੇਣ ਸਰਬਜੀਤ ਜੀ।
ਹਰਦੀਪ ਸਿੰਘ ਜੀ, ਬਾਈ ਜੀ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਸਾਰਿਆਂ ਨੂੰ। ਬਾਈ ਸ਼ਿੰਦੀ ਜਿਨ੍ਹਾਂ ਦੇ ਵੱਲੋਂ ਜਿਹੜੇ ਮੋਬਾਈਲ ਫੋਨ ਨੇ ਜਿਹੜੇ ਉਹ ਦਿੱਤੇ ਜਾਣੇ ਨੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ, ਇੱਕ ਉਹਨਾਂ ਨੇ ਹੋਰ ਐਲਾਨ ਕੀਤਾ ਕਹਿੰਦੇ ਵੀ ਦੋਨੇ ਪਾਸੇ ਜਿੰਨੇ ਵੀ ਜਾਫੀ ਜੱਫੇ ਲਾਉਣਗੇ, ਹਰ ਇੱਕ ਜੱਫੇ ਦਾ ਸੌ ਰੁਪਇਆ। ਇਹ ਕੋਈ ਵੱਖਰਾ ਜਿਹੜਾ ਸਾਡਾ ਵੀਰ ਉਹ ਕਾਪੀ ਲੈ ਕੇ ਖੜ ਜਾਓ ਜੀ ਵੀ ਕਿਹੜੇ ਜਾਫੀ ਨੇ ਕਿੰਨੇ ਜੱਫੇ ਲਾਏ ਨੇ, ਉਹ ਦੱਸਣਗੇ। ਤੇ ਜਿੰਨੇ ਰੇਡਰ ਰੇਡਾਂ ਲੈ ਕੇ ਭੱਜਣਗੇ, ਉਹਨਾਂ ਦੇ ਵਾਸਤੇ ਵੀ ਸੌ ਸੌ ਰੁਪਇਆ ਬਾਈ ਸ਼ਿੰਦੀ ਹੋਰਾਂ ਦੇ ਵੱਲੋਂ ਹੈ। ਮੈਂ ਸਾਰੇ ਪ੍ਰਬੰਧਕ ਤੇ ਦਰਸ਼ਕਾਂ ਨੂੰ ਬੇਨਤੀ ਕਰਦਾ, ਬਾਈ ਸ਼ਿੰਦੀ ਦੇ ਨਾਂ ਦੀ ਤਾੜੀ ਮਾਰ ਦਿਓ ਯਾਰ ਮੇਰੇ ਪੰਜਾਬੀ ਵੀਰੇ। ਤਾੜੀ ਯਾਰ ਵੱਜੀ ਨਹੀਂ, ਜਿੰਨਾ ਉਹਨੇ ਪੈਸਾ ਲਾਇਆ ਤਾੜੀ ਵੱਜੀ ਨਹੀਂ ਬਾਈ, ਦੱਬ ਕੇ ਮਾਰ ਦਿਓ ਯਾਰ ਤਾੜੀ, ਹੌਸਲਾ ਵੱਧ ਜਾਂਦਾ ਬਾਈ। ਇਹ ਹੋਰ ਕੋਈ ਗੱਲ ਨਹੀਂ ਹੁੰਦੀ, ਤਾੜੀ ਹੈ ਜਿਹੜੀ ਉਹਦੇ ਨਾਲ ਹੌਸਲਾ ਵੱਧ ਜਾਣਾ ਹੈ। ਤੇ ਬਾਈ ਸ਼ਿੰਦੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਜਾਂਡਲੀ ਟੀਮ ਗਰਾਊਂਡ ਦੇ ਵਿੱਚ ਆਵੇ ਜੀ ਜਾਂਡਲੀ। ਨਹੀਂ, ਇਸ ਤੋਂ ਬਾਅਦ ਇੱਕ ਮਿੰਟ ਦਾ ਜਿਹੜਾ ਇੱਕ ਹਜ਼ਾਰ ਰੁਪਇਆ ਫਾਈਨ ਹੈ ਜਿਹੜਾ ਉਹ ਜਾਂਡਲੀ ਦੀ ਟੀਮ ਨੂੰ ਹੋਣਾ। ਜਾਂਡਲੀ ਜਿੱਥੇ ਵੀ ਹੈ ਗਰਾਊਂਡ ਦੇ ਵਿੱਚ ਪੁੱਜੇ ਫਾਈਨਲ ਦੇ ਵਾਸਤੇ। ਟੀਮ ਹੈ ਜਿਹੜੀ ਭਾਈ ਰੂਪਾ ਗਰਾਊਂਡ ਦੇ ਵਿੱਚ, ਮੈਂ ਬੇਨਤੀ ਕਰਦਾ ਜਾਂਡਲੀ ਨੂੰ। ਹਾਂਜੀ ਹਰਦੀਪ ਸਿੰਘ ਜੀ।
ਔਰ ਮੈਂ ਬੇਨਤੀ ਕਰਾਂਗਾ ਨੌਜਵਾਨ ਵੀਰਾਂ ਨੂੰ, ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਕਿ ਇਸ ਮੈਚ ਤੋਂ ਬਾਅਦ ਜਿਹੜਾ ਇਨਾਮ ਵੰਡ ਸਮਾਰੋਹ ਆਪਾਂ ਕਰਵਾਉਣਾ ਹੈ, ਔਰ ਸਾਡੇ ਮੁੱਖ ਮਹਿਮਾਨ ਬਾਈ ਬਲਵੀਰ ਸਿੰਘ ਜੀ ਖੋਖਰ ਪ੍ਰਧਾਨ ਸਾਹਿਬ, ਗੁਰਪ੍ਰੀਤ ਸਿੰਘ ਜੀ, ਰਾਜਨ ਜੀ, ਪ੍ਰਗਟ ਸਿੰਘ ਜੀ ਮੱਟੂ ਤੇ ਗੁਰਮੀਤ ਸਿੰਘ ਜੀ, ਉਹਨਾਂ ਨੂੰ ਬਿਲਕੁਲ ਮੰਚ ਦੇ ਨਜ਼ਦੀਕ ਰੱਖਣਾ। ਜਿਹੜਾ ਇਨਾਮ ਵੰਡ ਸਮਾਰੋਹ ਆਪਾਂ ਗਰਾਊਂਡ ਦੇ ਵਿੱਚ ਹੀ ਕਰ ਦੇਣਾ ਲਾਈਟਾਂ ਦੇ ਸਾਹਮਣੇ। ਔਰ ਰੈਫਰੀ ਵਾ ਰੈਫਰੀ ਸਾਹਿਬਾਨਾਂ ਨੂੰ, ਕਮੈਂਟਰੀ ਵਾਲੇ ਵੀਰਾਂ ਨੂੰ, ਹੋਰ ਜਿਹੜੇ ਪ੍ਰਬੰਧਕਾਂ ਨੂੰ ਆਪਾਂ ਇਨਾਮ ਦੇਣਾ, ਉਹਨਾਂ ਨੂੰ ਬੇਨਤੀ ਕਿ ਉਹ ਨਜ਼ਦੀਕ ਰਹਿਣ।
ਗੱਡੀਆਂ ਦਾ ਤੇਲ ਪਾਣੀ ਹੈ ਜਿਹੜਾ ਚੈੱਕ ਕਰ ਲਓ, ਕਿਉਂਕਿ ਮੈਚ ਬਹੁਤ ਤਕੜਾ ਹੈ। ਔਰ ਮੈਂ ਮੈਂ ਕਿ ਜਿਹੜਾ ਰੁਪਿੰਦਰ ਹਲਾ ਜਲਾਲ ਦੇ ਜਿਹੜਾ ਹਵਾਲੇ ਕਰਨ ਜਾ ਰਿਹਾ, ਉਸ ਤੋਂ ਪਹਿਲਾਂ ਇੱਕ ਜਿਹੜਾ ਪੰਜਾਬ ਦੀ ਲੋਕ ਤੱਥ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਜੇ ਵਧੀਆ ਲੱਗਾ ਤੇ ਬਾਅਦ ਦੇ ਵਿੱਚ ਤਾੜੀ ਜ਼ਰੂਰ ਮਾਰ ਦਿਓ ਬਾਈ। ਇਹ ਪੰਜਾਬ ਦੇ ਵਿਰਸੇ ਦੀਆਂ ਗੱਲਾਂ ਨੇ, ਸਾਡਾ ਅਲੋਪ ਜਿਹੜਾ ਵਿਰਸਾ ਹੁੰਦਾ ਜਾ ਰਿਹਾ ਹੈ ਤੇ ਸਾਡੀ ਇਹ ਫਰਜ਼ ਬਣਦਾ ਵੀ ਆਪਾਂ ਇਹਨੂੰ ਵਿਰਸੇ ਨੂੰ ਜਿਹੜਾ ਸਾਂਭ ਕੇ ਰੱਖਣਾ ਹੈ। ਮੈਂ ਬੇਨਤੀ ਕਰਦਾ ਫਾਈਨਲ ਦੀਆਂ ਦੋ ਦੋ ਟੀਮਾਂ ਸੈਂਟਰ ਲਾਈਨ ਤੇ ਪੁੱਜਣ। ਕਹਿਣਾ ਕਦੇ ਮੋੜੀਏ ਨਾ ਪੰਚਾਇਤ ਦਾ, ਮਾਪਿਆਂ ਨੂੰ ਮੌਕਾ ਦੇਈਏ ਨਾ ਸ਼ਿਕਾਇਤ ਦਾ, ਸਾਂਝੀ ਵੱਟ ਤੋਂ ਨਾ ਪੁੱਛੇ ਬਿਨਾਂ ਰੁੱਖ ਵੱਢੀਏ, ਘਰ ਵਿੱਚ ਬਹਿ ਕੇ ਕਦੇ ਨਾ ਗਾਲ ਕੱਢੀਏ, ਚੌਕੀਦਾਰ ਨਾਲ ਨਹੀਂਓ ਬੈਰ ਪਾਈਦਾ, ਚੱਕਵੇਂ ਜੇ ਬੰਦੇ ਦੀ ਬਰਾਤ ਨਹੀਂਓ ਜਾਈਦਾ, ਮਾਰੀਏ ਨਾ ਭਾਨੀ ਕਦੇ ਹੁੰਦੇ ਸਾਕ ਨੂੰ, ਅੱਗ ਬਾਲਣ ਨਾ ਲਾਈਏ ਕਦੇ ਜਵਾਕ ਨੂੰ, ਬੁਲਾਈਏ ਨਾ ਕਦੇ ਓਗੇ ਆਖ ਰਾਹੀ ਨੂੰ, ਰੇਤੇ ਨਾਲ ਧੋਈਏ ਨਾ ਕਦੇ ਕੜਾਹੀ ਨੂੰ, ਮੌਤ ਦੇ ਸ਼ਰੀਕੇ ਕਦੇ ਜਾਣੋ ਰਹੀਏ ਨਾ, ਆਪਣੇ ਤੋਂ ਵੱਡੇ ਨੂੰ ਕਦੇ ਮਾੜਾ ਬੋਲ ਕਹੀਏ ਨਾ, ਘਰ ਦਾ ਨਾ ਭੇਦ ਜੱਗ ਜ਼ਾਹਰ ਕਰੀਏ, ਦਸੀਏ ਪਨੀਰ ਭਾਵੇਂ ਦਾਲ ਤਰੀਏ, ਸਫ਼ਰ ਦੇ ਵਿੱਚ ਬਹੁਤਾ ਨਹੀਂਓ ਖਾਈਦਾ, ਨਿੱਤ ਸਹੁਰੇ ਜਾ ਕੇ ਨੀ ਕਦਰ ਘਟਾਈਦਾ, ਔਲਾਦ ਦਾ ਨਾ ਮਿਹਣਾ ਦਈਏ ਕਦੇ ਬਾਝ ਨੂੰ, ਚੁਗਲੀ ਤੇ ਸ਼ੱਕ ਤੋੜ ਦਿੰਦੀ ਸਾਂਝ ਨੂੰ, ਚੁਗਲੀ ਤੇ ਸ਼ੱਕ ਤੋੜ ਦਿੰਦੀ ਸਾਂਝ ਨੂੰ।
ਵਾਹ ਜੀ ਵਾਹ ਸਰਬਜੀਤ ਜੀ, ਔਰ ਸਿੰਦਰ
ਬਹੁਤ ਬਹੁਤ ਧੰਨਵਾਦ। ਹਾਂਜੀ ਰੁਪਿੰਦਰ ਜਲਾਲ ਉਹ ਮਾਈਕ ਤੇ ਆਉਣਗੇ ਮੇਰੇ ਭਾਈ ਸਾਥੀ ਕਮੈਂਟੇਟਰ।
ਛਿੰਦੀ, ਦਰਸ਼ਕ ਵੀਰਾਂ ਨੂੰ ਦੱਸ ਦਈਏ ਸਰਬਜੀਤ ਜੀ, ਜਿਹੜਾ ਓਪਨ ਦੇ ਵਿੱਚ ਬੈਸਟ ਰੇਡਰ ਅਤੇ ਸਟਾਪਰ ਦਾ ਇਨਾਮ ਬਾਈ ਛਿੰਦੀ ਜੀ ਵੱਲੋਂ ਸੈਮਸੰਗ ਦਾ ਮੋਬਾਈਲ ਦੇਣਾ।
ਔਰ ਉਹ ਜਿੰਨੀਆਂ ਰੇਡਾਂ ਤੇ ਸਟਾਪਾਂ ਕਰਨਗੇ, ਹਰੇਕ ਰੇਡ ਅਤੇ ਸਟਾਪ ਨੂੰ ਬੈਸਟ ਰੇਡਰ ਅਤੇ ਸਟਾਪਰ ਨੂੰ ਸੌ ਸੌ ਰੁਪਿਆ ਇਨਾਮ ਉਹ ਅੱਡ ਹਰੇਕ ਰੇਡ ਤੇ ਹਰੇਕ ਪੁਆਇੰਟ ਤੇ ਦੇਣਗੇ ਬੈਸਟ ਰੇਡਰ ਅਤੇ ਸਟਾਪਰ। ਹਾਂਜੀ ਸਰ।
ਬਾਈ ਰੁਪਿੰਦਰ ਜਲਾਲ ਜੀ ਉਹ ਮਾਈਕ ਤੇ ਆਉਣਗੇ ਤੇ ਕਈ ਦਰਸ਼ਕਾਂ ਨੇ ਟਰੈਕਟਰਾਂ ਵਾਲੀ ਵੀ ਮੰਗ ਕੀਤੀ, ਪਰ ਬਾਈ ਸਮੇਂ ਦੀ ਘਾਟ ਹੈ, ਫਿਰ ਵੀ ਕਦੇ ਫਿਰ ਮਿਲੇ ਤੇ ਤੁਹਾਨੂੰ ਉਹ ਗੱਲਾਂ ਸੁਣਾਵਾਂਗੇ। ਬਾਈ ਪਾਣੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਪ੍ਰਬੰਧਕਾਂ ਨੂੰ ਉਹ ਪਾਣੀ ਜ਼ਰੂਰ ਦੇ ਦੇਣ ਜੀ, ਖਿਡਾਰੀਆਂ ਨੂੰ ਮੈਚ ਤੋਂ ਪਹਿਲਾਂ ਪਾਣੀ ਜ਼ਰੂਰ ਦੇਣਾ। ਬਾਈ ਬੂਟਾ ਰਸੀਦਾ ਜੋ ਹਰ ਸਾਲ ਬਹੁਤ ਵੱਡਾ ਸਹਿਯੋਗ ਹੁੰਦਾ, ਨੌਵੇਂ ਪਾਤਸ਼ਾਹ ਦੀ ਯਾਦ ਦੇ ਵਿੱਚ ਹਰ ਸਾਲ ਰਸੀਦਾ ਧਮਤਾਨ ਸਾਹਿਬ ਦੇ ਲਾਗੇ ਜੇ ਕਰਕੇ ਪਿੰਡ ਪੈਂਦਾ ਹੈ ਤੇ ਹਰ ਸਾਲ ਜਿਹੜਾ ਬਹੁਤ ਵੱਡੇ ਮਾਣ ਬਖਸ਼ਦੇ ਨੇ, ਹਰ ਸਾਲ ਟੂਰਨਾਮੈਂਟ ਹੁੰਦਾ ਹੈ। ਤੇ ਬਾਈ ਢੇਰ ਵਾਲੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹੈਲੋ ਕਲੀ ਵਾਲੇ ਸੇਵਾਦਾਰ ਆ ਬਾਈ, ਕਲੀ ਲੈ ਕੇ ਗਰਾਊਂਡ ਦੇ ਵਿੱਚ ਪਹੁੰਚ, ਕਲੀ ਵਾਲੇ ਸੇਵਾਦਾਰ।
ਚਾਹੇ ਪਿੰਡ ਕਲੋਠਾ ਹੋਵੇ, ਚਾਹੇ ਪਿੰਡ ਨੂਰਕੀ, ਚਾਹੇ ਪਿੰਡ ਹਜਰਾਮਾ, ਚਾਹੇ ਪਿੰਡ ਐਲੀ ਸਦਰ ਹਰਿਆਣੇ ਦੇ, ਚਾਹੇ ਪਿੰਡ ਮਾਜਰਾ ਹੋਵੇ ਡਿਸਟ੍ਰਿਕਟ ਫਤਿਹਾਬਾਦ ਨੇ ਬਹੁਤ ਵੱਡੇ ਮਾਣ ਬਖਸ਼ਦੇ। ਬਾਈ ਰੁਪਿੰਦਰ ਆਈ ਮੈਂ ਕਿਤੇ।
ਔਰ ਫਾਈਨਲ ਮੈਚ ਦਾ ਜਿਹੜਾ ਸਕੋਰ ਹੋਣਾ ਹੈ ਉਹ ਦਰਸ਼ਕ ਵੀਰੋ ਮੈਨੇਜਮੈਂਟ ਵੱਲੋਂ ਮੁਕਰਰ ਕੀਤਾ ਗਿਆ, ਉਹ ਸਾਢੇ ਪੰਦਰਾਂ ਸੋਲਾਂ ਹੋਣਾ, ਕਿਉਂਕਿ ਬਹੁਤ ਹੀ ਚੋਟੀ ਦੀਆਂ ਟੀਮਾਂ ਪੰਜਾਬ ਅਤੇ ਹਰਿਆਣੇ ਦੀਆਂ ਇਸ ਕਬੱਡੀ ਗਰਾਊਂਡ ਦੇ ਉੱਤੇ ਚਾਲੀਵੇਂ ਸਾਲਾਨਾ ਜੋੜ ਮੇਲੇ ਤੇ ਪਹੁੰਚੀਆਂ ਹਨ ਫਾਈਨਲ ਮੁਕਾਬਲਾ ਖੇਡਣ ਲਈ। ਜ਼ਬਰਦਸਤ ਬੈਸਟ ਰੇਡਰ ਅਤੇ ਜਾਫੀ ਜਿਹੜਾ ਪਚੱਤਰ ਕਿਲੋ ਰਜਿੰਦਰ ਮੈਂਡਕ ਜੀ ਤੇ ਕਰਮੀ ਜੀ, ਉਹ ਕਿਰਪਾ ਕਰਕੇ ਸੁਖਪਾਲ ਟੇਲਰ ਜੀ ਨੂੰ ਇੱਕ ਵਾਰ ਗਰਾਊਂਡ ਦੇ ਵਿੱਚ ਆ ਕੇ ਮਿਲਣ, ਜਿਹੜਾ ਉਹਨਾਂ ਨੇ ਬੈਸਟ ਪ੍ਰਾਈਜ਼ ਦੇਣਾ ਜਾਫੀ ਤੇ ਰੇਡਰ ਨੂੰ, ਉਹਨਾਂ ਦਾ ਨਾਪ ਲੈਣਾ ਸੁਖਪਾਲ ਟੇਲਰ ਜੀ। ਤੇ ਉਹਦੇ ਨਾਲ ਬਾਈ ਬਹਾਦਰ ਸਿੰਘ ਜੀ ਬਾਬਾ ਇਲੈਕਟ੍ਰੋਨਿਕਸ ਵਾਲੇ ਉਹ ਵੀ ਪਹੁੰਚੇ ਨੇ। ਔਰ ਓਪਨ ਦੇ ਵਿੱਚ ਵੀ ਸੁਖਪਾਲ ਜੀ ਧਿਆਨ ਰੱਖੋ, ਰਜਿੰਦਰ ਮੈਂਡਕ ਜੀ ਤੇ ਕਰਮੀ ਜੀ ਉਹ ਕਿਰਪਾ ਕਰਕੇ ਸੁਖਪਾਲ ਟੇਲਰ ਨੂੰ ਸਟੇਜ ਦੇ ਮੂਹਰੇ ਆ ਕੇ ਲਾਈਟ ਤੇ ਗਰਾਊਂਡ ਦੇ ਵਿੱਚ ਮਿਲਣ। ਔਰ ਇੱਕ ਵਾਰ ਫੇਰ ਵਾਪਸ ਕਰਤੀ ਹੈ ਇਸ ਮੈਚ ਦਾ ਅੱਖੀ ਡਿੱਠਾ ਹਾਲ ਬਾਈ ਰੁਪਿੰਦਰ ਜਲਾਲ ਉਚੇਚੇ ਤੌਰ ਤੇ ਇਹਨਾਂ ਨੂੰ ਇੱਥੇ ਬੁਲਾਇਆ ਗਿਆ ਇਸ ਟੂਰਨਾਮੈਂਟ ਦੀ ਕਮੇਟੀ ਕਰਨ ਲਈ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿੰਨਾ ਜ਼ੋਰ ਬਚਿਆ ਸਾਰਾ ਲਾ ਦੇਣ। ਇਸ ਚਾਲੀਵੇਂ ਸਾਲਾਨਾ ਜੋੜ ਮੇਲੇ ਦੇ ਵਿੱਚ ਜਿਹੜੇ ਦਰਸ਼ਕ ਵੀਰ ਪਹੁੰਚੇ ਨੇ ਉਹਨਾਂ ਨੂੰ ਪਿਆਰ ਕਰਦੇ ਨੇ, ਉਹ ਆਪਣੇ ਸ਼ਬਦਾਂ ਰਾਹੀਂ ਉਹਨਾਂ ਨੂੰ ਆਪਣੇ ਮੁਖਾਰਬਿੰਦ ਵਿੱਚ ਵਧੀਆ ਵਧੀਆ ਸ਼ੇਅਰ ਇਸ ਕਬੱਡੀ ਗਰਾਊਂਡ ਦੇ ਉੱਤੇ ਸੁਣਾਉਣ ਤੇ ਆਨੰਦ ਮਾਣਨ ਬਾਹਰੋਂ ਆਏ ਦਰਸ਼ਕ ਵੀਰ ਇਸ ਚਾਲੀਵੇਂ ਸਾਲਾਨਾ ਜੋੜ ਮੇਲੇ ਨੂੰ ਔਰ ਰੁਪਿੰਦਰ ਜਲਾਲ ਨੂੰ ਬਾਈ ਸਰਬਜੀਤ ਜੀ ਨੂੰ ਯਾਦ ਰੱਖਣ। ਮੈਂ ਬੇਨਤੀ ਕਰਾਂਗਾ ਰੁਪਿੰਦਰ ਜਲਾਲ ਜੀ ਕਿ ਉਹ ਮੰਚ ਤੇ ਆਉਣ ਤੇ ਆਪਣੇ ਮੁਖਾਰਬਿੰਦ ਵਿੱਚੋਂ ਕਮੈਂਟਰੀ ਰਾਹੀਂ, ਕੋਈ ਗੱਲ ਨਹੀਂ ਬਾਈ ਜੀ ਕਰ ਲਓ ਸਾਰੇ ਕਰਾ, ਹਾਂਜੀ ਕੋਈ ਗੱਲ ਨਹੀਂ ਜੀ ਕਰ ਦੋ ਸਾਰੇ ਆਪਣੇ ਨੇ ਨਾ, ਕੋਈ ਨਾ ਡਬਲ ਕਰ ਲਿਓ।
ਹਾਂਜੀ, ਆਜੋ ਸਤਨਾਮ ਜੀ, ਤੁਸੀਂ ਵੀ ਕਰਾ ਲਓ। ਇੱਕ ਹੋਰ ਕਰ ਦਿਓ ਸਰ, ਕਰ ਦਿਓ, ਕਰ ਦਿਓ। ਹਾਂਜੀ, ਫਾਈਨਲ ਮੈਚ ਸ਼ੁਰੂ, ਸਾਢੇ ਪੰਦਰਾਂ ਸੋਲਾਂ ਸਕੋਰਰ ਹੋਣਾ। ਕੁਲਦੀਪ ਜੀ, ਬੈਸਟ ਰੇਡਰ ਤੇ ਸਟਾਪਰ ਦਾ ਵੀ ਧਿਆਨ ਰੱਖਿਓ। ਬੈਸਟ ਰੇਡਰ ਅਤੇ ਸਟਾਪਰ ਨੂੰ ਸੁਖਪਾਲ ਟੇਲਰ ਅਤੇ ਬਾਬਾ ਇਲੈਕਟ੍ਰੋਨਿਕਸ ਵੱਲੋਂ ਜਾਕਟਾਂ ਦਿੱਤੀਆਂ ਜਾਣਗੀਆਂ ਔਰ ਛਿੰਦੀ ਖੋਖਰ ਵੱਲੋਂ ਮੋਬਾਈਲ, ਔਰ ਹਰੇਕ ਬੈਸਟ ਰੇਡਰ ਤੇ ਸਟਾਪਰ ਦੇ ਇੱਕ ਇੱਕ ਪੁਆਇੰਟ ਤੇ ਸੌ ਸੌ ਰੁਪਏ ਇਨਾਮ। ਛਿੰਦੀ, ਇੱਕ ਵਾਰ ਰੁਪਿੰਦਰ ਜਲਾਲ ਜੀ, ਆਓ ਜੀ ਮੰਚ ਤੇ। ਰੁਪਿੰਦਰ ਜੀ, ਆਜੋ ਆਜੋ, ਫੇਰ ਬੋਲਿਓ।
ਹੈਲੋ, ਦਵਿੰਦਰ ਢਿੱਲੋਂ ਜੀ ਤੇ ਸ਼ਿੰਦੀ ਉਹਨਾਂ ਦੇ ਵੀਰ ਹੈ, ਇਹਨਾਂ ਬੋਲਾਂ ਦਾ ਮਾਣ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਮੇਰੇ ਪੰਜਾਬੀ ਵੀਰੋ, ਬੈਠ ਜਾਓ। ਜਿਹੜੇ ਖੜੇ ਐ ਉਹ ਬੈਠ ਜਾਓ, ਜਿਹੜੇ ਬੈਠੇ ਆ ਉਹ ਖੜੇ ਹੋ ਜਾਓ ਪਰਲੇ ਪਾਸੇ ਵਾਲੇ। ਹਾਂ, ਸੱਚੀ ਨਾ ਹੋ ਜੇ ਹੁਣ। ਲਓ ਵੇਖੋ ਮੇਰੇ ਪੰਜਾਬੀ ਵੀਰੋ, ਖੇਡ ਮੈਦਾਨ ਦੇ ਵਿੱਚ ਕਹਿੰਦੇ ਫਾਈਨਲ ਦੀ ਪਹਿਲੀ ਕਬੱਡੀ ਜਿਹੜੀ ਹਰਿਆਣੇ ਵੱਲੋਂ ਪਈ ਤੇ ਪਾਣੀ ਵੀ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਪੁੱਜਦਾ ਕਰਦੇ ਹੋ। ਲਓ ਇੱਕ ਪਾਸੇ ਕਾਲਾ ਤੇ ਦੂਜੇ ਪਾਸੇ ਘੋੜਾ, ਸੌਰੀ ਇਹ ਘੋੜਿਆਂ ਦਾ ਜੇ ਤੂੰ ਆਖੀਏ ਨੌਜਵਾਨ ਗੋਰਾ ਦੋਦੇ ਵਾਲਾ, ਗੋਰਾ ਮੇਰੇ ਵੀਰੋ ਭੈਣੀ ਵਾਲਾ ਇਸ ਵੇਲੇ ਪੁਆਇੰਟ ਲੱਗੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਰਵੀ ਦਾ ਕਹਿੰਦੇ ਜਾਂਡਲੀ ਪਿੰਡ ਹੈ, ਇਸ ਵੇਲੇ ਕੰਤੇ ਦੇ ਨਾਲ ਮੁਕਾਬਲਾ ਕਰਦਾ ਹੋਇਆ ਹੈ ਨੌਜਵਾਨ ਰਵੀ ਜਾਂਡਲੀ ਵਾਲਾ ਹੈ ਤੇ ਪੁਆਇੰਟ ਮੇਰੇ ਵੀਰੋ ਜਾਂਡਲੀ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਮੇਰੇ ਵੀਰੋ ਜਾਂਡਲੀ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਇਕਵੰਜਾ ਇਕੱਤੀ ਦਾ ਜਿਹੜਾ ਮੈਚ ਖੇਡਿਆ ਜਾ ਰਿਹਾ ਹੈ, ਸਤਿਗੁਰ ਤੇ ਜਗਜੀਤ ਵੱਲੋਂ ਕਹਿੰਦੇ ਟੀਟੇ ਦੀ ਰੇਡ ਤੇ ਦੋ ਸੌ ਰੁਪਈਆ ਹੈ। ਬਹੁਤ ਬਹੁਤ ਧੰਨਵਾਦ ਹੈ। ਉਧਰ ਦਵਿੰਦਰ ਸ਼ਿੰਦੀ ਉਹਨਾਂ ਦਾ ਵੀ ਧੰਨਵਾਦ ਹੈ, ਇਧਰ ਇਹਨਾਂ ਬੋਲਾਂ ਦਾ ਮਾਣ ਕਰ ਰਹੇ ਹੈ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਲਓ ਫਾਈਨਲ ਮੈਚ ਦਰਸ਼ਕ ਵੀਰੋ, ਇਸ ਤੋਂ ਬਾਅਦ ਸਾਲ ਬਾਅਦ ਮੇਲਾ ਹੋਣਾ ਹੈ ਰਤੀਏ ਦਾ, ਤੇ ਹੁਣ ਆਹ ਮੈਚ ਨਾ ਤਾੜੀਆਂ ਵਾਲੀ ਕਸਰ ਕਰ ਦਿਓ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਲਓ ਗਿੱਲ ਨੌਜਵਾਨ ਗੱਭਰੂ ਇਸ ਵੇਲੇ ਭਾਈ ਰੂਪੇ ਵਾਲਾ ਹੈ ਤੇ ਦੂਜੇ ਪਾਸੇ ਗਿੱਟਾ ਫੜਿਆ ਗਿਆ, ਗਿੱਟਾ ਫੜਿਆ ਗਿਆ, ਗਿੱਟਾ ਫੜਿਆ ਗਿਆ, ਗਿੱਟਾ ਫੜਿਆ ਗਿਆ। ਸੋਨੂ ਤੇ ਗਿੱਲ, ਸੋਨੂ ਤੇ ਗਿੱਲ, ਬੱਲੇ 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 ਬੱਲੇ। ਵਾਹ, ਇਹ ਹੈ ਕਬੱਡੀ ਕਿ ਸੌਖੀ ਨਹੀਂ ਕਬੱਡੀ ਖੇਡਣੀ, ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੁੱਕਣੇ। ਆਹ ਮੁੰਡਾ ਕਹਿੰਦੇ ਦਸ ਟੂਰਨਾਮੈਂਟਾਂ ਦਾ ਨਾਨ ਸਟਾਪ ਹੈ। ਲੈ ਵੀ ਸਤਿਗੁਰ ਕਿੰਨੇ ਪੈਸੇ ਹੈ? ਦੋ ਸੌ ਰੁਪਇਆ ਦਿੱਤਾ ਜਾਣਾ ਹੈ ਇਸ ਨੌਜਵਾਨ ਦੀ ਰੇਡ ਤੇ। ਇਹ ਹੈ ਧਨੌਰੀ ਵਾਲਾ ਟੀਟਾ ਮੇਰੇ ਵੀਰੋ, ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਪੰਜ ਸੌ ਹੈ, ਪੰਜ ਸੌ ਹੈ ਸਾਡੇ ਵੀਰਾਂ ਵੱਲੋਂ ਮੇਰੇ ਵੀਰੋ ਟੀਟੇ ਦੀ ਰੇਡ ਤੇ, ਧਨੌਰੀ ਵਾਲੇ ਟੀਟੇ ਦੀ ਰੇਡ ਤੇ। ਬਹੁਤ ਤਕੜਾ ਮੁਕਾਬਲਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਅੱਜ ਦੇ ਦਿਨ ਦਾ ਫਾਈਨਲ ਬੈਸਟ ਤੇ ਰੇਡਰ ਤੇ ਜਾਫੀ ਨੂੰ ਕਹਿੰਦੇ ਮੋਬਾਈਲ ਦਿੱਤੇ ਜਾਣਗੇ ਔਰ ਫਸਟ ਪ੍ਰਾਈਜ਼ ਇਕਵੰਜਾ ਹਜ਼ਾਰ, ਸੈਕੰਡ ਪ੍ਰਾਈਜ਼ ਇਕੱਤੀ ਹਜ਼ਾਰ, ਬਿਆਸੀ ਹਜ਼ਾਰ ਰੁਪਏ ਦਾ ਮੈਚ ਤੇ ਗੋਰਾ ਭੈਣੀ ਵਾਲਾ ਕਹਿੰਦੇ ਇਸ ਵੇਲੇ ਕਬੱਡੀ ਪਾ ਰਿਹਾ ਹੈ। ਕਾਲੇ ਨੇ ਸੱਚੀ ਬੋਲੀ ਬੋਲੀ ਹੈ। ਵੀਰੋ ਦੇਖੋ, ਆਹ ਲੋਕ ਆਏ ਨਾ ਜਿਹੜੇ ਤੁਹਾਨੂੰ ਵੇਖਣ, ਬੈਠ ਜਾਓ, ਹੱਥ ਬੰਨ ਕੇ ਬੇਨਤੀ ਹੈ, ਬੈਠ ਜਾਓ ਪਲੀਜ਼। ਲਓ ਖੇਡ ਮੈਦਾਨ ਦੇ ਵਿੱਚ ਰਵੀ ਮੇਰੇ ਵੀਰੋ, ਰਵੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਤੇ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਚੱਲ ਵੀ ਦੀਪਿਆ, ਆ ਵੀ ਕਬੱਡੀ ਨੌਜਵਾਨ ਹੈ, ਜਿਹਨੂੰ ਜਿਹਨੂੰ ਨਜ਼ਾਰਾ ਆ ਰਿਹਾ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ ਮੇਰੇ ਵੀਰੋ। ਤਾੜੀ ਹੈ ਨਾ ਜਿਹੜੀ ਸਵਾਦ ਨਾਲ ਮਾਰਦੇ ਤੁਸੀਂ, ਸਾਨੂੰ ਜਾਂਦਾ ਹੈ। ਲਓ ਪੁਆਇੰਟ ਦੀਪਾ ਭਾਈ ਰੁਪਏ ਵਾਲਾ ਇਸ ਵੇਲੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਰੇਡ ਕਹਿੰਦੇ ਟਰਨ ਬਾਈ ਟਰਨ ਹੈ।
ਪਵਾ ਜੀ ਪਵਾ, ਰੇਡ ਪਵਾ।
ਲਓ ਪੰਜ ਸੌ ਮੇਰੇ ਵੀਰੋ, ਇਧਰ ਨੌਜਵਾਨ ਸਾਡੇ ਵੀਰ ਸਤਿਗੁਰ ਤੇ ਤੇ ਜਗਜੀਤ ਵੱਲੋਂ ਕਹਿੰਦੇ ਪੰਜ ਸੌ ਆ ਟੀਟੇ ਧਨੌਰੀ ਵਾਲੇ ਦੀ ਰੇਡ ਤੇ। ਲੈ ਵੀ ਟੀਟੇ ਪਾ ਕਬੱਡੀ, ਮਾਣ ਕਰਦੇ ਆ ਸਾਡੇ ਵੀਰ ਤੇਰਾ। ਵੇਖੋ ਇੱਕੋ ਜਿਹੇ ਕੱਦ ਨੇ, ਭੱਜਾ ਜਾਂਦਾ ਟੀਟਾ ਧਨੌਰੀ ਵਾਲਾ। ਵਾਹ ਬਸ ਸੋਹਣੀ ਖੇਡ ਕਬੱਡੀ ਦੀ, ਰਫਤਾਰ ਜੋ ਯਾਰੋ ਗੱਡੀ ਦੀ। ਵਾਹ ਸੋਹਣੀ ਖੇਡ ਕਬੱਡੀ ਦੀ। ਟੀਟੇ ਖੇਡ ਵੱਖਰੀ ਖੇਡ ਹੈ, ਬੜੀ ਨਿਆਰੀ ਖੇਡ ਦਾ ਮਾਲਕ ਹੈ। ਲਓ ਗੋਰਾ ਭੈਣੀ ਬਾਈਏ ਪਿੰਡ ਦਾ ਨੌਜਵਾਨ ਗੱਭਰੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਆ ਗੋਰਾ ਭੈਣੀ ਬਾਈਏ ਵਾਲਾ ਮੇਰੇ ਵੀਰੋ। ਰਾਮਪੁਰੇ ਦੇ ਹੜੰਬੇ ਮਸ਼ਹੂਰ ਨੇ, ਇਹ ਵੀ ਰਾਮਪੁਰੇ ਦੇ ਏਰੀਏ ਦਾ ਮਹਿਰਾਜ ਕਹਿੰਦੇ ਸਭ ਤੋਂ ਵੱਡਾ ਪਿੰਡ ਆ ਪੰਜਾਬ ਦਾ, ਉਸੇ ਪਿੰਡ ਦੇ ਲਾਗੇ ਪਿੰਡ ਹੈ ਇਸ ਨੌਜਵਾਨ ਦਾ ਭੈਣੀ। ਲਓ ਭੈਣੀ ਵਾਲਾ ਗੋਰਾ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਰਵੀ ਕਹਿੰਦਾ ਵੀ ਥੋੜਾ ਸੈਂਟਰ ਦੇ ਵਿੱਚ ਆ ਜਾਓ ਭਾਈ ਰੂਪੇ ਵਾਲਿਓ, ਪਰ ਵੇਖਦਾ ਹੈ ਵੀ ਕੌਣ ਅੱਜ ਮੋਬਾਈਲ ਬੈਸਟ ਰੇਡਰ ਤੇ ਜਾਫੀ ਦਾ ਖੋਖਰ ਸਾਡਾ ਵੀਰ ਸ਼ਿੰਦੀ ਖੋਖਰ, ਸ਼ਿੰਦੀ ਖੋਖਰ ਵੱਲੋਂ ਕਹਿੰਦੇ ਮੋਬਾਈਲ ਦਿੱਤੇ ਜਾ ਰਹੇ ਹੈ। ਦਵਿੰਦਰ ਤੇ ਸ਼ਿੰਦੀ ਉਹਨਾਂ ਵੱਲੋਂ ਅੱਜ ਮੋਬਾਈਲ ਦਿੱਤੇ ਜਾ ਰਹੇ ਹੈ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਦੀਪਾ ਭਾਈ ਰੂਪੇ ਵਾਲਾ, ਕਾਲਾ ਵੀ ਖੜਾ ਇੱਕ ਕੰਨੀ ਤੇ। ਨੌਜਵਾਨ ਵੇਖਦਾ ਵੀ ਕਿਹਦੇ ਨਾਲ ਮੁਕਾਬਲਾ ਹੋਣਾ। ਲਓ ਕਾਲਾ, ਕਾਲਾ ਫੜਿਆ ਗਿਆ ਗਿੱਟਾ, ਪਰ ਹੁਣ ਕਹਿੰਦੇ ਗਿੱਟਾ ਹੈ, ਮੈਨੂੰ ਨਹੀਂ ਲੱਗਦਾ ਵੀ ਛਿੱਟੂ, ਕਿਉਂਕਿ ਬੜਾ ਚੀੜਾ ਜਾਫੀ ਮੰਨਿਆ ਗਿਆ। ਇਹ ਹੈ ਕਾਲਾ ਮੇਰੇ ਵੀਰੋ। ਮੁਕਾਬਲਾ ਹੈ, ਪੁਆਇੰਟ ਜਿਹੜਾ ਸਖਤ ਪੁਆਇੰਟ ਜਿਹੜਾ ਜਾਫੀ ਦਾ, ਪੁਆਇੰਟ ਮੇਰੇ ਵੀਰੋ ਕਾਲੇ ਦੇ ਹਿੱਸੇ ਜਾ ਜੁੜਿਆ।
ਪੁਆਇੰਟ ਜਾਂਡਲੀ ਦੀ ਟੀਮ ਦਾ ਹੈ। ਇਹ ਕਾਲੇ ਦਾ ਪੁਆਇੰਟ ਲਿਖ ਲਿਓ ਕੁਲਦੀਪ ਜੀ, ਇਸ ਪੁਆਇੰਟ ਜਿਹੜਾ ਕਾਲੇ ਦਾ ਹੈ। ਲਓ ਟੀਟੇ ਦੀ ਰੇਡ ਇੱਕ ਹਜ਼ਾਰ ਰੁਪਇਆ ਮੇਰੇ ਵੀਰੋ ਸਤਿਗੁਰ ਤੇ ਜਗਜੀਤ ਵੱਲੋਂ ਗਿਆਰਾਂ ਸੌ ਗਿਆਰਾਂ ਸੌ ਹੈ। ਇਹ ਕਹਿੰਦੇ ਗਿਆਰਾਂ ਸੌ ਰੁਪਇਆ ਦਿੱਤਾ ਜਾਣਾ ਹੈ। ਲੈ ਵੀ ਸਤਿਗੁਰ ਤਿੰਨ ਰੇਡਾਂ ਪੈਣਗੀਆਂ ਗਿਆਰਾਂ ਸੌ ਰੁਪਏ ਦੀਆਂ ਇਸ ਨੌਜਵਾਨ ਟੀਟੇ ਧਨੌਰੀ ਵਾਲੇ ਦੀਆਂ। ਤੇ ਦੂਜੇ ਪਾਸੇ ਆਪਾਂ ਵੇਖੀਏ ਨੌਜਵਾਨ ਸ਼ੀਰਾ ਇਸ ਵੇਲੇ ਭਾਈ ਰੂਪੇ ਵਾਲਾ ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਟੀਟੇ ਧਨੌਰੀ ਵਾਲੇ ਨੇ ਮੇਰੇ ਵੀਰੋ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਬਹੁਤ ਹੀ ਫਸਵਾਂ ਮੁਕਾਬਲਾ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਵਿੱਕੀ ਗਿੱਲ ਦੀ ਪਈ ਹੋਈ ਰੇਡ ਹੈ। ਹੁਣ ਚਾਰ ਜਾਫੀ ਕਹਿੰਦੇ ਜਾਂਡਲੀ ਦੀ ਟੀਮ ਦੇ, ਪੰਜਾਬ ਅਤੇ ਹਰਿਆਣਾ, ਪੰਜਾਬ ਅਤੇ ਹਰਿਆਣਾ ਇਹ ਟੀਮਾਂ ਦੇ ਦਰਮਿਆਨ ਜਿਹੜਾ ਇਸ ਵੇਲੇ ਫਾਈਨਲ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਨੌਜਵਾਨ ਲਾਊ ਜੱਫਾ ਆਪਣੀ ਟੀਮ ਦੇ ਲਈ। ਲੈ ਵੀ ਰਵੀ, ਕੀ ਨਾਂ ਇਸ ਗੱਭਰੂ ਦਾ? ਇਹ ਹੈ ਪੋਨੀ, ਪੋਨੀ ਜਾਂਡਲੀ ਵਾਲਾ ਹੈ। ਜੇ ਜੱਫੇ ਦਾ ਨਜ਼ਾਰਾ ਆਇਆ ਇੱਕ ਵਾਰੀ ਲਲਕਾਰਾ ਮਾਰ ਦਿਓ। ਲਓ ਇਧਰ ਵੇਖਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲੈ ਵੀ ਬਾਈ ਸ਼ਿੰਦੀ ਹਜੇ ਦਿਮਾਗ 'ਚ ਨਹੀਂ ਆ ਰਿਹਾ, ਜੇ ਆ ਗਈ ਉਦੋਂ ਨੂੰ ਤੇ ਜ਼ਰੂਰ ਸੁਣਾ ਕੇ ਜਾਊਂ। ਲਓ ਵੇਖੋ ਗਰਾਰੀ ਸੁਣਨੀ ਹੈ, ਲੋਪੋ ਵਾਲੇ ਨੂੰ ਆਉਂਦੀ ਹੈ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਦੇਖੀਏ ਪੁਆਇੰਟ ਜਾਫੀ ਦਾ, ਪੁਆਇੰਟ ਜਸਵੰਤ ਭਾਈ ਰੂਪੇ ਦੇ ਹਿੱਸੇ ਜਾ ਜੁੜਿਆ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਗੋਰਾ ਭੈਣੀ ਵਾਲਾ, ਚਾਰੇ ਜਾਫਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ। ਦੋ ਚਾਰ ਛੇ ਅੱਠ, ਅੱਠ ਅੱਖਾਂ ਤੇ ਇੱਧਰ ਦੋ ਅੱਖਾਂ, ਦੋ ਦੇ ਨਾਲ ਦੋ ਦਾ ਮੁਕਾਬਲਾ। ਬੱਲੇ ਬੱਲੇ ਹੋ ਗਈ ਮਿੱਤਰੋ। ਹੁਣ ਕਹਿੰਦੇ ਗੱਲ ਵੱਖਰੀ ਜਾਪਦੀ, ਜੱਫਾ ਲੱਗੂ ਤੇ ਦਰਸ਼ਕ ਤਾੜੀਆਂ ਲਲਕਾਰਾ ਮਾਰਨਗੇ। ਵਾਹ। ਲਓ ਟੀਟੇ ਧਨੌਰੀ ਵਾਲੇ ਦੀ ਦੂਜੀ ਕਬੱਡੀ ਹੈ ਗਿਆਰਾਂ ਸੌ ਦੀ। ਸਤਿਗੁਰ ਤੇ ਜਗਜੀਤ ਹੋਣਾ ਵੱਲੋਂ ਇਹ ਮਾਣ ਜਿਹੜੇ ਕੀਤੇ ਜਾਣਗੇ। ਇਹ ਹੈ ਟੀਟਾ ਧਨੌਰੀ ਵਾਲਾ, ਪੰਜਾਬ ਅਤੇ ਹਰਿਆਣੇ ਦੇ ਕਈ ਟੂਰਨਾਮੈਂਟਾਂ ਦਾ ਕਹਿੰਦੇ ਨਾਨ ਸਟਾਪ ਹੈ। ਗਿਆਰਾਂ ਸੌ ਲੱਗਿਆ ਹੋਇਆ ਹੈ ਇਸ ਨੌਜਵਾਨ ਦੀ ਰੇਡ ਤੇ। ਤੇ ਹੁਣ ਕੰਤਾ, ਪਰ ਪੁਆਇੰਟ ਜਿਹੜਾ ਹੈ ਨੌਜਵਾਨ ਰੇਡਰ ਦੇ ਹਿੱਸੇ ਹੈ। ਸ਼ਿੰਦੀ ਵੱਲੋਂ ਕਹਿੰਦੇ ਸੈਮਸੰਗ ਦੇ ਮੋਬਾਈਲ ਦਿੱਤੇ ਜਾਣਗੇ ਅੱਜ ਦੇ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ। ਸਰਵਜੀਤ ਦਾਤੇਵਾਸ ਦਾ, ਹਰਦੀਪ ਜੀਆਂ ਦਾ, ਸਾਡੇ ਗੁਲਜ਼ਾਰੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬੜੀਆਂ ਵਧੀਆ ਸੇਵਾਵਾਂ ਦਿੱਤੀਆਂ। ਤੇ ਕੱਲ ਨੂੰ ਵੀ ਨੌਜਵਾਨਾਂ, ਮੇਰਾ ਖਿਆਲ ਹੈ ਤੈਣਿਆ ਜਿਹੜਾ ਗਲਾ ਸਾਥ ਨਹੀਂ ਦੇ ਰਿਹਾ, ਪਰ ਫਿਰ ਵੀ ਕੱਲ ਨਹੀਂ ਪਹੁੰਚਾਂਗੇ ਘਸੀਟਪੁਰ। ਰਸਤਾ ਵੀ ਦੂਰ ਦਾ ਹੈ, ਪਰ ਪਹੁੰਚਣਾ ਵੀ ਜ਼ਰੂਰ ਹੈ। ਜਵਾਨ ਹੋਈ ਹੈ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਨੌਜਵਾਨ, ਇੱਕ ਪਾਸੇ ਕਾਲਾ, ਦੂਜੇ ਪਾਸੇ ਦੀਪਾ। ਦੀਪਾ ਤੇ ਕਾਲਾ, ਦੀਪਾ ਤੇ ਕਾਲਾ, ਦੀਪਾ ਤੇ ਕਾਲਾ, ਦੀਪਾ ਕਾਲਾ, ਦੀਪਾ ਕਹਿੰਦੇ ਭਾਈ ਰੁਪਏ ਦਾ ਕਾਲਾ, ਜਾਂਡਲੀ ਦਾ। ਬੱਲੇ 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 ਬੱਲੇ, ਉਹ ਮਾਰ ਦਿਓ ਲਲਕਾਰਾ। ਵਾਹ, ਇਹ ਆ ਸਵਾਦ। ਹੁਣ ਤਾੜੀ ਵੀ ਮਾਰ ਦਿਓ ਇੱਕ ਵਾਰੀ। ਹਰਿਆਣੇ ਵਾਲੇ ਬਹੁਤ ਪਿਆਰ ਕਰਦੇ ਆ ਵੀ ਕਬੱਡੀ ਨੂੰ, ਜਿੱਥੇ ਪੰਜਾਬ ਵਾਲੇ ਤਾਂ ਕਰਦੇ ਹੀ ਕਰਦੇ ਆ, ਪਰ ਹਰਿਆਣੇ ਵਾਲੇ ਵੀ ਬਹੁਤ ਬੜੇ ਬੜਾ ਇਸ਼ਕ ਕਰਦੇ। ਹਾਂਜੀ ਬਾਈ, ਕਿਵੇਂ ਆ? ਠੀਕ ਆ? ਚੱਲ ਹੁਣ ਤਾਂ ਦੋ ਚਾਰ ਰੇਡਾਂ ਰਹਿ ਗਈਆਂ, ਕੋਈ ਗੱਲ ਨਹੀਂ। ਲਓ ਵੇਖੋ, ਇਹਨਾਂ ਨੇ ਬੈਠਣਾ ਨਹੀਂ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਨੌਜਵਾਨ ਰਵੀ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਰਵੀ ਕਿ ਛੱਡ ਕੇ ਤੁਰ ਗਈ ਯਾਰ ਉਹ ਕੱਲੇ ਨੂੰ, ਮਿਸ ਕਰਦੀ ਬੜਾ ਇਸ ਝੱਲੇ ਨੂੰ, ਹੁਣ ਮੇਰੇ ਬਿਨਾ ਉਹ ਮਰਦੀ ਐ, ਗੱਲ ਗੱਲ ਤੇ ਗਰਾਰੀ ਅੜਦੀ ਐ, ਗੱਲ ਗੱਲ ਤੇ ਗਰਾਰੀ ਅੜਦੀ ਐ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਨੌਜਵਾਨ ਅਗਲੀ ਰੇਡ ਗੋਰਾ ਭੈਣੀ ਵਾਲਾ ਇਸ ਵੇਲੇ ਪਾਉਣ ਦੇ ਲਈ ਵਾਧਾ ਹੋਇਆ। ਇਹ ਆ ਭੈਣੀ ਵਾਲਾ ਗੋਰਾ ਮੇਰੇ ਪੰਜਾਬੀ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮਹਾਨ ਕਬੱਡੀ ਖਿਡਾਰੀ ਬਣ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ, ਗੁਰੂ ਮਹਾਰਾਜ ਦੀ ਮਿਹਰ ਰਹੀ। ਤੇ ਜਾਂਡਲੀ ਦੀ ਟੀਮ ਦੇ ਕਹਿੰਦੇ ਚਾਰੇ ਜਾਫੀ ਇਸ ਵੇਲੇ ਬਿਲਕੁਲ ਤਿਆਰ ਬਰ ਤਿਆਰ ਹੈ ਕਿ ਸੂਰਮਾ ਕਦੇ ਨਹੀਂ ਸਹਿ ਸਕਦਾ ਦਰ ਤੋਂ ਮਿਲੀਆਂ ਹਾਰਾਂ ਨੂੰ, ਜੌਹਰੀ ਪਰਖੇ ਸੋਨੇ ਨੂੰ ਬਈ ਸਮਾਂ ਪਰਖਦਾ ਯਾਰਾਂ ਨੂੰ, ਜੌਹਰੀ ਪਰਖੇ ਸੋਨੇ ਨੂੰ ਬਈ ਸਮਾਂ ਪਰਖਦਾ ਯਾਰਾਂ ਨੂੰ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜੇ ਕਿਸੇ ਮੇਰੇ ਵੀਰ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ, ਆਪਣੇ ਛੋਟੇ ਵੀਰ ਰੁਪਿੰਦਰ ਜਲਾਲ ਨੂੰ ਮਾਫ ਕਰਿਓ, ਪਰ ਖੇਡ ਮੈਦਾਨ ਦੇ ਵਿੱਚ ਕਹਿੰਦੇ ਇਸੇ ਤਰ੍ਹਾਂ ਕਬੱਡੀ ਨੂੰ ਪਿਆਰ ਕਰਦੇ ਰਹੋ। ਲਾਸਟ ਕਬੱਡੀ ਗਿਆਰਾਂ ਸੌ ਦੀ ਜਿੱਤ ਗਿਆ ਵੀ ਮੁੰਡਾ। ਗਿਆਰਾਂ ਸੌ ਰੁਪਇਆ ਦਵਿੰਦਰ ਤੇ ਜਗਜੀਤ ਤੇ ਸਤਗੁਰ ਵੱਲੋਂ ਦਿੱਤਾ ਜਾ ਰਿਹਾ ਹੈ ਇਸ ਨੌਜਵਾਨ ਟੀਟੇ ਧਨੌਰੀ ਵਾਲੇ ਦੇ ਲਈ। ਗਿਆਰਾਂ ਸੌ ਦੀਆਂ ਤਿੰਨ ਕਬੱਡੀਆਂ ਪਈਆਂ ਇਸ ਨੌਜਵਾਨ ਟੀਟੇ ਦੀਆਂ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਵਿੱਕੀ ਗਿੱਲ ਮੇਰੇ ਵੀਰੋ, ਵਿੱਕੀ ਗਿੱਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਵਿੱਕੀ ਗਿੱਲ ਮੇਰੇ ਵੀਰੋ, ਆਹ ਕਬੱਡੀ ਮੇਰਾ ਖਿਆਲ ਹੈ ਵੀ ਜਿੱਤ ਹਾਰ ਵਾਲੀ ਹੋ ਜਾਣੀ ਜੇ ਮੇਰੇ ਵੀਰੋ ਜੱਫਾ ਲੱਗ ਗਿਆ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਰੇਡਰ ਦਾ ਪੁਆਇੰਟ ਵਿੱਕੀ ਗਿੱਲ ਦੇ ਹਿੱਸੇ ਜਾ ਜੁੜਿਆ। ਔਰ ਪਹੁੰਚੀ ਹੋਈ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ, ਅੱਜ ਦੇ ਇਸ ਟੂਰਨਾਮੈਂਟ ਦੀ ਪ੍ਰਬੰਧਕ ਕਮੇਟੀ ਨੂੰ, ਗ੍ਰਾਮ ਪੰਚਾਇਤ ਨੂੰ। ਔਰ ਆਹ ਪੁਆਇੰਟ ਤੇ ਕਹਿੰਦੇ ਜਿੱਤ ਹਾਰ ਹੋਣੀ ਹੈ। ਇੱਕ ਵਾਰੀ ਤਾੜੀ ਮਾਰ ਦਿਓ ਦਰਸ਼ਕ ਵੀਰੋ।
ਵਾਹ ਵੀ ਵਾਹ। ਲਓ ਪੁਆਇੰਟ ਰੇਡਰ ਦਾ, ਪੁਆਇੰਟ ਇਸ ਵੇਲੇ ਰਵੀ ਦਾ। ਮੈਚ ਸਮਾਪਤ। ਫਸਟ ਜਾਂਡਲੀ, ਸੈਕੰਡ ਭਾਈ ਰੂਪਾ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਔਰ ਦਰਸ਼ਕ ਵੀਰੋ, ਇਸ ਮੈਚ ਦੇ ਵਿੱਚ ਓਪਨ ਦੇ ਵਿੱਚ ਜਿਹੜੀ ਚੈਂਪੀਅਨ ਟੀਮ ਰਹੀ ਹਰਿਆਣੇ ਦੀ ਜਾਂਡਲੀ, ਉਹਨੂੰ ਬਹੁਤ ਬਹੁਤ ਵਧਾਈ ਔਰ ਦੂਜੇ ਨੰਬਰ ਤੇ ਆਉਣ ਵਾਲੀ ਭਾਈ ਰੂਪਾ।
ਹੈਲੋ।
ਔਰ ਜੇਤੂ ਟੀਮਾਂ ਦੇ ਕਪਤਾਨਾਂ ਨੂੰ ਸਾਡੀ ਬੇਨਤੀ ਕਿ ਉਹ ਮੰਚ ਦੇ ਨਜ਼ਦੀਕ ਆ ਜਾਣ ਤਾਂ ਕਿ।